ਚਾਹ ਆ ਗਈ ਆਪਣੀ, ਚਾਹ ਪੀਏ ਪਹਿਲਾਂ, ਬਾਕੀ ਕੰਮ ਬਾਅਦ ਚ। ਗਿਆਰਾਂ ਵੱਜ ਚੁੱਕੇ ਆ ਤੇ ਆਪਣੀ ਤਿਆਰੀ ਸ਼ਿਆਰੀ ਹੁਣ ਹੋਣ ਲੱਗੀ ਹੁਣ, ਤੇ ਆਪਣੀ ਦਸਤਾਰਾਂ ਦੀ ਚੋਇਸ ਹੋਣ ਡਈ ਆ। ਤੇ ਕਿਰਨ ਨੇ ਬੰਨਣਾ, ਕਿਰਨ ਨੇ ਸੂਟ ਪਾਉਣਾ ਪੀਚ, ਆਹ ਰੰਗ ਆ ਗਿਆ, ਆਹੋ ਹੀ ਆ ਨਾ, ਆਹੋ ਸੂਤਰ ਆਉਣਾ ਨਾਲ। ਲੈ ਆਹ ਦਸਤਾਰ ਆ ਬੰਨ ਲੈਂਦੇ। ਲਓ ਜੀ, ਤੇ ਕਿਰਨ ਕਿਰਨ ਇੱਧਰ ਹੋਣ ਡਈ ਤਿਆਰ। ਕੱਲ੍ਹ ਦਾ ਰੌਲਾ ਚੱਲਣ ਡਿਆ ਪੀਚ ਕਲਰ ਦਾ। ਸਾਡਾ ਸ਼ੇਰ ਸੁੱਤਾ ਅਜੇ, ਇਹਨੂੰ ਤਿਆਰ ਕਰਨਾ ਅਜੇ। ਚਲੋ ਜੀ, ਆਹ ਬੰਨ ਲਈਏ ਆਪਾਂ। ਨਾਲ ਆਹ ਸ਼ਰਟ ਚੰਗੀ ਲੱਗੂ।
ਹਮ।
ਇਹ ਨਹੀਂ, ਜਲੂਸ ਹੋ ਗਈ, ਇਹ ਨਹੀਂ ਗੱਲ ਬਣੀ।
ਨਹੀਂ ਨਹੀਂ, ਸਹੀ ਆ।
ਇਹਦੇ ਨਾਲ ਬਲੈਕ ਪੱਗ ਬੰਨ ਲਈਏ, ਮੈਂ ਤਾਂ ਕਹਿੰਦਾ।
ਨਹੀਂ ਨਹੀਂ, ਪੀਚ ਕਲਰ ਇਹਦੇ ਨਾਲ ਸੋਹਣੀ ਲੱਗਣੀ, ਇਹਦੇ ਨਾਲ ਵੀ ਜਚਣੀ ਹੈ ਦੋਵਾਂ ਸ਼ਰਟਾਂ ਨਾਲ, ਜਿਹੜੀ ਦਿਲ ਕਰਦਾ ਪਾ ਲਓ।
ਇਹਦੇ ਨਾਲ ਨਹੀਂ, ਇਹ ਕੰਬੀਨੇਸ਼ਨ ਕੁਛ ਹੋਣ,
ਪਰ ਜ਼ਿਆਦਾ ਜ਼ਿਆਦਾ ਇਹਦੇ ਨਾਲ ਜਚਣ ਦੀ, ਕਿਉਂਕਿ ਵਿੱਚ ਬਲੈਕ ਹੈ ਨਾ।
ਇਹ ਕੰਬੀਨੇਸ਼ਨ ਗਲਤ ਹੋਣ ਡਿਆ ਕੁਛ।
ਉਹ ਬਾਕੀ ਨਹੀਂ ਪਾਉਂਦੀਆਂ, ਉਹ ਨਹੀਂ ਸਹੀ।
ਫਾਈਨਲ ਹੋ ਗਈ ਆਪਣੀ ਸ਼ਰਟ, ਫਾਈਨਲ ਆ ਨਾ?
ਮੈਂ ਨਹੀਂ ਪਾਉਣੀ, ਇਹ ਨਹੀਂ ਪਾਉਣੀ, ਜਾਂ ਤੇ ਉਹ ਪਾ ਲਓ ਉਹ ਚ, ਜਾਂ ਤੇ ਉਹ ਪਾ ਲਓ, ਉਹ ਚ ਪੀਚ ਕਲਰ ਹੈਗਾ।
ਤੁਸੀਂ ਥੋੜਾ ਪਾਉਣੀ ਪਾਉਣੀ ਤੇ ਮੈਂ ਵਾਂ। ਉਹਦੇ ਉਹ 'ਚ ਨਾ ਅੱਗ ਬੜੀ ਲੱਗਦੀ, ਉਹ ਕੱਪੜਾ ਹੀ ਹੋਰ ਹਿਸਾਬ ਦਾ ਯਾਰ।
ਜੱਚਦੀ ਆ, ਪਰ ਆਹ ਵੇਖੋ ਉਹਦੇ ਨਾਲ ਜ- ਉੱਠਣੀ।
ਉੱਠਣੀ ਉੱਠਣੀ ਨਹੀਂ ਗੀ, ਠੀਕ ਵਾ।
ਹੱਟ ਦੋ।
ਮੈਂ ਕਰਦਾ ਵੇਖ ਲੈਂਦੇ, ਪਹਿਲਾਂ ਦਸਤਾਰ ਬੰਨ ਲਈਏ, ਫਿਰ ਕਰਦੇ ਹਾਂ ਫਾਈਨਲ ਕਿਹੜੀ ਪਾਉਣੀ ਸ਼ਰਟ। ਲੈ ਵੀ ਦਸਤਾਰ ਆਪਾਂ ਆਹ ਬੰਨ ਲਈ ਤੇ ਨਾਲ ਸ਼ਰਟ ਆਹੀ ਕਰਨ ਡੇ ਮੈਚ, ਪਰ ਉਹ ਗੱਲ ਬਣਦੀ ਨਹੀਂ ਪਈ ਅਜੇ। ਤੇ ਕੋਈ ਕਹਿਣ ਡਿਆ ਆਹ ਪਾ ਲਓ ਸ਼ਰਟ, ਤੇ ਆਹ ਵੀ ਕਹਿਣ ਡੇ ਸ਼ਰਟ ਪਾ ਲਓ, ਪਰ ਮੇਰਾ ਇਰਾਦਾ ਵਾ ਕਿ ਆਹ ਜਿਹੜੀ ਪਾਈ ਨਾ ਰੈੱਡ, ਆਪਾਂ ਨੂੰ ਇਹੀ ਸਹੀ ਲੱਗਣੀ, ਕਿਉਂਕਿ ਇਹਦਾ ਕੱਪੜਾ ਥੋੜ੍ਹਾ ਜਿਹਾ ਹੋਰ ਹਿਸਾਬ ਦਾ ਵਾ। ਉਧਰ ਹਰਫਤਿਹ ਨੇ ਤਿਆਰ ਕਰਨ ਡਏ ਹੈਂ ਜੀ। ਸਤਿ ਸ੍ਰੀ ਅਕਾਲ, welcome, ਕੀ ਹਾਲ ਚਾਲ, ਕਿਵੇਂ ਹੋ ਸਾਰੇ, ਠੀਕ ਠਾਕ? ਤੇ ਅੱਜ ਆਪਾਂ ਜਾ ਰਹੇ ਹਾਂ, ਅੱਜ ਅਸੀਂ ਨਹੀਂ, ਅਸੀਂ ਵੀ ਨਾਲ ਜਾ ਰਹੇ ਹਾਂ। ਪਹਿਲਾਂ ਹਰਫਤਿਹ ਦਾ ਜਾਣਾ ਬਣਦਾ, ਹਰਫਤਿਹ ਜਾ ਰਿਹਾ ਨਾਨਕੇ, ਲੈ ਕੇ ਜਾ ਰਹੇ ਉਹਨੂੰ ਪਹਿਲੇ ਪਹਿਲੀ ਵਾਰੀ ਹੈ ਨਾ। ਤੇ ਸਾਰੇ ਕਾਫੀ ਦਿਨਾਂ ਤੋਂ ਕਹਿਣ ਡੇ ਸੀ ਕੱਲ੍ਹ ਪਰਸੋਂ ਤੱਕ, ਕਿਉਂਕਿ ਪਹਿਲਾਂ ਆਂਦੇ ਭਾਜੀ ਦੇਈਦੀ, ਫਿਰ ਉਸ ਤੋਂ ਬਾਅਦ ਨਾ ਜਾਈਦਾ, ਤੇ ਭਾਜੀ ਸਾਡੀ ਲੇਟ ਹੋ ਗਈ, ਤੇ ਚਲੋ ਕੋਈ ਨਹੀਂ, ਉਹਦੇ ਵਾਸਤੇ ਮਾਫੀ ਚਾਹੁੰਦੇ ਅਸੀਂ। ਤੇ ਅੱਜ ਜਾ ਰਹੇ ਹਾਂ ਫਿਰ ਹਰਫਤਿਹ ਨੂੰ ਨਾਲੇ ਨਾਨਕੇ ਲੈ ਕੇ, ਤੇ ਤਿਆਰ ਸ਼ਿਆਰ ਆਪਾਂ ਹੋ ਗਏ ਹਾਂ। ਪਹਿਲਾਂ ਸ਼ ਪਹਿਲਾਂ ਆਖਿਆ ਦਸਤਾਰ ਕਿਹੜੀ ਬੰਨ੍ਹੀਏ, ਕਿੱਦਾਂ ਕਿਵੇਂ, ਰਾਹ ਦਸਤਾਰ ਬੰਨ੍ਹ ਕੇ ਤੇ ਹੁਣ ਰੈੱਡ ਸ਼ਰਟ ਪਾ ਲਈ। ਇਹ ਲਿਆਂਦੇ ਕਾਫੀ ਟਾਈਮ ਦੇ ਤੇ ਪਾਈ ਨਹੀਂ, ਮੈਂ ਕਿਹਾ ਚੱਲ ਅੱਜ ਪਾ ਲੈਂਦੇ ਹਾਂ। ਤੇ ਕਿਰਨ ਉੱਧਰ ਤਿਆਰ ਹੋਣ ਡਈ ਸਵੇਰ ਦੀ, ਤੇ ਇੱਧਰ ਆਹ ਤੇ ਸਾਡਾ ਸ਼ੇਰ ਬੜੇ ਚਿਰ ਦਾ ਹੋ ਚੁੱਕਾ ਤਿਆਰ। ਕਿਉਂ ਬਈ ਕਿਉਂ ਫਤਿਹ, ਬੋਲਦਾ ਨਹੀਂ? ਫਤਿਹ, ਫਤਿਹ, ਓ ਬੱਲੇ, ਮੈਚਿੰਗ ਹੁਣ ਕੀਤੀ। ਲੈ ਮੈਂ ਵੇਖਿਆ ਨਹੀਂ ਹੈ, ਉਹ ਮੈਚਿੰਗ ਕੀਤੀ ਆਈ ਓਏ ਸਾਰਿਆਂ ਨੇ ਇੱਕੋ ਜੀ ਹੈਂ। ਫਤਿਹ, ਕੀ ਗੱਲ ਆ ਮੇਰੇ ਪੁੱਤ ਨੂੰ? ਹੁਣੇ ਉੱਠਿਆ ਜੀ। ਹੈਂ,
ਰੋਣ ਨਾ ਡੈ ਪਵੇ।
ਚੱਲੀਏ ਫਿਰ? ਚਲੋ ਚੱਲੀਏ, ਨਾਨਾ ਨਾਨੀ ਇੰਤਜ਼ਾਰ ਕਰਨ ਦੇ। ਚਲੋ ਚੱਲੀਏ। ਹੈਂ, ਚੱਲੀਏ। ਚਲੋ ਤਿਆਰੀ ਸ਼ਿਆਰੀ ਹੋ ਗਈ ਸਾਡੀ ਹਨਾ, ਸੋਹਣਾ ਤਿਆਰ ਹੋ ਗਿਆ ਬਾਊ ਸਾਡਾ। ਇਹ ਆਹ ਫੋਟੋ ਆਪਣੀ ਕਰੋ ਚੈੱਕ, ਬੜੀ ਪੁਰਾਣੀ ਫੋਟੋ ਆਪਣੀ। ਇਹ ਸ੍ਰੀਨਗਰ ਜਦੋਂ ਮੈਂ ਗਿਆ ਸੀ ਉਦੋਂ ਦੀ ਫੋਟੋ ਹੈ। ਚੱਲੀਏ ਫਿਰ? ਹੈਂ ਫਤਿਹ ਸਿੰਘ, ਚੱਲੀਏ? ਬੋਲਦਾ ਨਹੀਂ, ਬੋਲਦਾ ਨਹੀਂ ਗਾ। ਚੱਲੀਏ, ਚੱਲੀਏ ਫਿਰ। ਚਲੋ ਚੱਲੀਏ ਵੀ, ਚਲੋ ਚੱਲੀਏ। ਹੈਂ,
ਪਜਾਮਾ ਬਹੁਤਾ ਟੈਟ।
ਲੈ ਵੀ ਘੱਟ ਤੋਂ ਘੱਟ ਅੱਜ ਆਪਾਂ ਦੋ ਮਹੀਨੇ ਬਾਅਦ ਚੱਲੇ ਆ। ਕਿਉਂ ਕਰਨ?
ਸਹੀ ਗੱਲ।
ਨਹੀਂ, ਕਰਨ ਤੇ ਦੋ ਮਹੀਨੇ ਬਾਅਦ ਹੀ ਚੱਲੀ ਨਾ। ਤੇ ਮੈਂ ਤਾਂ ਚਲੋ ਫਿਰ ਵੀ ਵਿੱਚ ਵਰਕ ਤੇ ਹੋ ਹੀ ਹੁੰਦਾ ਰਿਹਾ ਕਦੀ ਕਦੀ, ਤੇ ਹਰ ਫਤਿਹ ਸਾਡਾ ਪਹਿਲੀ ਵਾਰ ਚੱਲਿਆ।
ਨਾਨਕੇ ਦਾ ਚਾਅ ਹੀ ਬੜਾ ਇਹਨੂੰ ਤੇ।
ਚਲੋ ਫਿਰ ਆਪਣੀ ਆ ਪੈਕਿੰਗ ਸ਼ੈਕਿੰਗ ਆਪਾਂ ਕਰ ਲਈਏ ਜੋ ਵੀ ਛੋਟੀ ਮੋਟੀ ਹੈ ਨਾ। ਹੋ ਹੈਂ,
ਆਪਣੀ ਪੈਂਟ ਪਾਉਣੀ ਪਾ ਲਓ ਕੋਈ, ਪੈਂਟ ਪਾਉਣੀ ਪਾ ਲਓ।
ਮੈਂ ਪੈਂਟ ਰਹਿਣ ਦੇ, ਪੈਂਟ ਹੈਗੀ ਆ ਇੱਕ ਪਾਸੇ, ਇੱਕ ਨਾਲ ਸਰ ਜਾਣਾ। ਸਵੇਰੇ ਆ ਜਾਣਾ ਆਪਾਂ ਬਸ, ਸ਼ਾਮੀ ਆ ਜਾਣਾ ਸੱਚ, ਆਪਾਂ ਸ਼ਾਮੀ ਆਪਾਂ ਆ ਜਾਣਾ ਵਾ। ਤੇ ਬਹੁਤ ਮੈਂ ਕਿਹਾ ਚੱਲ ਕਾਕੇ ਦੇ ਕੱਪੜੇ ਛੋਟੇ ਮੋਟੇ ਪਾਏ। ਤੇ ਲੈ ਵੀ ਹਰ ਫਤਿਹ ਸਾਡਾ ਰੈਡੀ ਸ਼ੋ ਰੈਡੀ। ਚੱਲੀਏ ਫਿਰ? ਹੈਂ, ਚੱਲੀਏ ਮਾਮੂ ਕੋ? ਚਲੋ ਚੱਲੀਏ। ਮੈਂ ਕਿਰਨ ਨੇ ਮੈਚਿੰਗ ਵੀ ਕੀਤੀ ਆ। ਸਾਡੀ ਸਾਰਿਆਂ ਦੀ ਮੈਚਿੰਗ ਤੁਹਾਨੂੰ ਇੱਕ ਵਾਰੀ ਫਿਰ ਦੱਸ ਦਈਏ, ਸਾਡੀ ਸਾਰਿਆਂ ਦੀ ਮੈਚਿੰਗ ਅੱਜ ਇੱਕੋ ਜਿਹੀ ਹੋਈ ਹੈ। ਫਤਿਹ, ਮੈਂ ਤੇ ਕਰਨ। ਕਿਉਂ ਵੀ ਆ ਟੋਸ ਵੀ ਨਾਲ ਦੇ ਸੱਚ। ਚੱਲ ਪਏ ਹੁਣ ਆਪਾਂ ਚੱਲੀਏ।
ਹੂੰ।
ਫਤਿਹ ਰੈਡੀ? ਚਲੋ ਆ ਜਾਓ ਫਿਰ। ਤੇ ਇੱਕ ਓਆਰਐਸ ਦਾ ਪੈਕਟ ਹੋਰ ਲੈ ਲੈਣਾ, ਕਿ ਰਹਿਣ ਦੀ ਇੱਕੋ ਹੀ ਬੜਾ।
ਓਹੋ।
ਆ ਜਾਓ ਫਿਰ। ਹਰ ਫਤਿਹ, ਲਾਈਟਾਂ ਸ਼ਾਈਟਾਂ ਬੰਦ ਕਰ ਦੋ। ਚਲੋ ਵੀ ਚੱਲੀਏ, ਟਾਈਮ ਹੋ ਗਿਆ ਢਾਈ ਵਜੇ ਦਾ। ਤੇ ਹਾਂਜੀ ਉਸਤਾਦ ਜੀ, ਚੱਲੀਏ ਫਿਰ? ਹਵਾ ਤਾਂ ਨਹੀਂ ਪੈਣ ਡਈ ਜ਼ਿਆਦਾ?
ਨਹੀਂ ਨਹੀਂ, ਇਹਦੇ ਸਿਰ ਢੱਕਿਆ।
ਚਲੋ ਫਿਰ ਤੁਹਾਨੂੰ ਮਿਲਦੇ ਆਂ ਜਾ ਕੇ, ਜੁੜੇ ਰਹੋ ਐਂਡ ਤੱਕ ਵਲੌਗ ਦੇ ਨਾਲ। ਵੀ ਪਹੁੰਚ ਗਏ ਅਸੀਂ। ਹਾਲ ਕੀ ਹਾਲ ਬਾਬੂ, ਠੀਕ ਠਾਕ?
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਜੀ।
ਵੇਖ ਲਾ, ਮੈਂ ਸਾਰਾ ਸਮਾਨ ਨਾਲ ਹੀ ਲੈ ਕੇ ਆਇਆ।
ਚਲੋ ਵਧੀਆ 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 ਜੀ, ਵਧੀਆ। ਇਹ ਹੁਣ ਵੀਰ ਪੱਕਾ ਰੱਖਣਾ ਪੈਣਾ ਬੈਗ ਛੋਟਾ।
ਹਾਂ, ਸਤਿ ਸ੍ਰੀ ਅਕਾਲ ਭੈਣ ਜੀ।
ਇਹਦੇ ਬੰਨੇ ਹੁੰਦਾ ਮੈਂ ਖਲੋ ਜਾ ਖਲੋ ਜਾ। ਤੇ ਸ਼ਾਬਾਸ਼, ਵੈਰੀ ਗੁੱਡ। ਮੈਂ ਤੇ ਬਾਹਰ ਆ ਗਿਆ। ਇਹੋ ਕੈਂਚੀ ਨਹੀਂ ਚੱਲਣ ਡਈ ਓਏ।
ਮੀਂਹ ਸਾਡੇ ਖਲੋਤੀ ਹੈ।
ਪਹਿਲਾਂ
ਲੱਖ ਲੱਖ ਵਧਾਈਆਂ
ਹਾਂ,
ਕਿਤੇ ਮੁੱਕੇ ਦਾ।
ਇਹ ਕੰਡੇ ਲੋਕ ਕੋਈ ਲੋਕ ਕਰ ਦਿੰਦੇ।
ਇਹ ਤਾਂ ਲੋਕ ਨਹੀਂ ਹੋਈ।
ਲਿਆ ਕੱਟੋ ਕੱਟੋ।
ਚਲੋ ਵੀ ਠੀਕ ਹੈ, ਦਾ ਟਕੋਰਾ ਲਿਆ ਪਹਿਲਾਂ।
ਹਾਂ, ਕੈਂਚੀ ਮਾੜੀ ਯਾਰ। ਨਹੀਂ ਨਹੀਂ, ਠੀਕ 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 ਠੀਕ।
ਇਸ ਮੌਕੇ ਤੇ ਆਦ ਠੰਡੀ ਹੁੰਦੀ ਹੈ।
ਤੇ ਯਾਰ
ਲੱਖ ਲੱਖ ਵਧਾਈਆਂ, ਲੱਖ
ਵਧਾਈਆਂ ਬਈ ਤੁਹਾਨੂੰ ਭਾਜੀ ਬਹੁਤ ਬਹੁਤ।
ਵਧਾਈਆਂ।
ਲਈ
ਕੋਈ ਗੱਲ ਨਹੀਂ, ਸਗਣ ਸਗਣਿਆ ਨੰਗਲ ਸਹੀ ਕਰਕੇ ਥੱਲੇ ਤੇ ਹੋ।
ਆ ਤੈਨੂੰ ਵੀ ਵਧਾਈਆਂ।
ਆਹ ਤੇ
ਜੀ ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ।
ਹਾਂ ਜੀ, ਸੁੱਖ ਸੁੱਖਾਂ ਦਾ ਵੇਲਾ ਲਿਆਂਦਾ ਆ ਗਿਆ ਸੋਹਣਾ ਲੱਗੀ ਜਾਣ ਗਿਆ ਈ ਓਏ।
ਆਹੋ
ਪਿਆਰ ਕਰੋ, ਪਿਆਰ। ਹਾਂ।
ਨਹੀਂ, ਹੁਣ ਨਹੀਂ ਖਿੱਚਦੀ ਹੁਣ ਥੋੜੀ ਜਿਹੀ ਨਾ ਹੁਣ ਬਟਨ ਖੋਲ।
ਹਾਂ ਹਾਂ, ਇਹਦੇ ਬਟਨ ਜੇ ਖੁੱਬੇ। ਹਾਂ
ਹੂੰ,
ਲਾਡੀ ਕਰ ਦੇ, ਲਾਡੀ ਕਰ।
ਹਾਂ, ਦੇਖੋ, ਦਸ ਦਸ
ਹਾਂ, ਇਦਾਂ ਪਾਰੀ ਕਦ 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 ਪਾਰੀ ਕਦ ਆ ਪਾ ਪਾ ਕਿੰਨਾ ਕੁ ਵਾ, ਕਿੰਨਾ ਕੁ ਪਾ
ਇੰਨਾ
ਇੰਨਾ।
ਕਿੰਨਾ ਵਾ ਹਰਗੁਣ ਕਾਕਾ ਦੁੱਧ ਹੁਣ ਪੀਣਾ ਕਿ ਠਹਿਰ ਕੇ?
ਇਹਨੇ ਇਹ ਜਦੋਂ ਵੱਡੀ ਹੋ ਗਈ, ਇਹਨੇ ਮੰਨਣਾ ਮੈਂ ਸ਼ੈਤਾਨੀ ਕਰਦੀ ਸੀ।
ਬਿਲਕੁਲ ਬਿਲਕੁਲ।
ਠਹਿਰ ਕੇ। ਅੱਛਾ,
ਠਹਿਰ ਕੇ ਕਿ ਕਦੋਂ ਪੀਣਾ?
ਉਹਨੂੰ ਭਾ ਨੂੰ ਪੁੱਛੋ ਨਾ ਦੁੱਧ ਕਦੋਂ ਪੀਣਾ, ਠਹਿਰ ਕੇ।
ਠਹਿਰ ਕੇ, ਠਹਿਰ ਕੇ।
ਕਹਿ ਕਾਕੇ ਦੇ ਵੀਰ ਦੇ ਪੈਰ
ਫੀਲਿੰਗ ਥੋੜੀ ਆਹ ਫੜਨਾ ਹੁਣ ਮੈਂ ਥੋੜਾ ਤੇਜ਼ ਕਰਦਾ।
ਨਹੀਂ,
ਹਾਂ, ਪਿਆਰ
ਮੈਂ
ਇਹ ਕਰਦੀ
ਵਧੀਆ ਕੀਤੀ ਯਾਰ, ਮਾੜੀ ਨਹੀਂ ਕੀਤੀ।
ਮੈਂ ਕੀਤਾ ਪੂਰਾ ਫੁੱਲ ਨਹੀਂ।
ਹਾਂ।
ਮੈਂ ਨਾ ਲਾਇਆ ਨਹੀਂ, ਵੀਹ ਤੇ ਲਾਇਆ
ਖਿੱਚਣਾ
ਇਹਦੇ ਬਾਅਦ ਹੀ
ਨਹੀਂ।
ਨਹੀਂ, ਖਿੱਚਣਾ ਨਹੀਂ, ਪਿਆਰ ਕਰਨਾ, ਪਿਆਰ ਏਦਾਂ
ਮੈਂ ਚਾਲੂ ਕੀਤਾ।
ਅੱਛਾ ਅੱਛਾ,
ਏਦਾਂ।
ਪਿਆਰ ਦੇ ਨਾਲ। ਹਾਂ, ਇਦਾਂ
ਕਾਕੇ ਨੇ ਪਾਰੀ ਕਰਤੀ
ਉਹਦੇ ਉੱਤੇ ਨਾ ਡੇਪੀ ਨਾ ਪਾਰੀਆਂ ਕਰਨੀ ਹੋਈ।
ਠੀਕ ਆ।
ਇਹ ਚਾਹ ਪਾਣੀ ਕੱਢਣਾ ਹਨਾ।
ਹਾਂ,
ਭੂਆ।
ਹਰਗੁਣ, ਇੱਧਰ ਆ, ਇੱਧਰ ਆ, ਆ ਕੁਰਸੀ, ਕੁਰਸੀ ਇੱਧਰ।
ਅੰਦਰ ਅੰਦਰ ਭੂਆ ਕੌਣ ਕੌਣ ਆਈ?
ਮੈਂ ਇਹ ਕੱਪੜਾ ਲਿਆਂਦਾ ਸੀ ਨਾ, ਚੁੱਪ ਕਰਦੀ ਰਹੀ ਮੈਂ।
ਆ ਇਹਨੂੰ ਨਹੀਂ। ਓਕੇ, ਸਤਿ ਸ੍ਰੀ ਅਕਾਲ। ਮੈਨੂੰ ਗਾਲਾਂ ਪੈਣ ਡਈਆਂ, ਮੈਨੂੰ ਜਾਣਾ ਪੈਣਾ ਤੇ ਮੈਨੂੰ। ਚਲੋ ਜਾਓ ਵੀ।
ਤੂੰ ਤਾਂ ਲੇਟ ਹੀ ਬੜੇ ਆਏ ਤੇਲ ਨੂੰ।
ਇਹਨੂੰ ਪੁੱਛੋ ਬਸ। ਮੈਂ ਤੇ ਮੈਂ ਤੇ ਬੜੇ ਚਿਰ ਦਾ ਤਿਆਰ ਹੋ ਕੇ ਬੈਠਾ ਯਾਰ।
ਮੈਂ ਪੱਗ ਦੀ ਗੱਲ, ਮੈਂ ਪੱਗ ਬੜੀ ਛੇਤੀ ਬੰਨ੍ਹ ਲਈ, ਤਿਆਰ ਹੋਇਆ ਮੈਂ ਵੀ।
ਬਸ ਇਹ ਗਾਣੇ ਤੋਂ ਬਗੈਰ ਹੀ ਡਾਂਸ ਕਰਨ ਡਈ ਵੇਲਾ।
ਮੈਂ ਵੇਖਣ ਦੀ ਦੇ ਸਾਰੇ ਜਾਣੇ ਤੇ ਕਰਨ ਡਈ। ਤਾਂ ਮਛਰੀ ਹੈ ਕਿ ਹਾਂ ਕਾਕਾ।
ਕੀ ਨਹੀਂ?
ਬਾਹਰ ਦਾ ਬੂਹਾ ਖੜਕਦਾ ਨਾ, ਅਸੀਂ ਆਵਾਜ਼ ਨਹੀਂ ਦਿੰਦੇ ਤੇ ਕਹੂਗੀ ਆਏ।
ਅੱਛਾ ਅੱਛਾ, ਆਹੋ ਆ ਗਏ, ਆਹੋ ਠੀਕ ਆ ਗਏ ਕਹਿੰਦੇ ਨਾ, ਆ ਗਏ। ਆਹੋ ਆ ਗਏ ਕਹਿੰਦੇ ਨਾ, ਆ ਗਏ ਅਸੀਂ ਵੀ, ਹਨਾ।
ਆਂਦੀ ਆ ਗਏ।
ਹਰਗੁਣ ਫੇਰ ਗਿਆ, ਆ ਗਏ ਹੈਂ।
ਆ ਗਏ। ਹਾਂਜੀ।
ਕੀ ਕਰਨ ਕੀ ਰਹੀ ਹੈ?
ਹਾਂਜੀ,
ਆਨੀ ਆ ਆਂਦੀ।
ਮੰਮੀ ਜਾਏ ਗੱਲਾਂ ਬਾਤਾਂ ਕੋਈ ਪੁਰਾਣੀਆਂ, ਕੋਈ
ਲੈ ਵੀ ਪਕੌੜੇ ਆ ਗਏ ਹੈ।
ਹਾਂ
ਨਵੀਆਂ।
ਆ ਇੱਧਰ ਆ ਜਾਓ ਦੀਪੂ ਨੂੰ ਲੈ।
ਹਾਂਜੀ, ਕੋਈ ਨਵੀਆਂ ਵੀ ਨਹੀਂ ਯਾਦ।
ਆਇਆ ਦੀਪ, ਖਾਂਦਾ ਨਹੀਂ ਹੁਣ?
ਵੈਸੇ ਇਹ ਗੁੱਸੇ 'ਚ ਬੜਾ ਵੇਖਣ ਡਿਆ ਹੈ।
ਆ ਜਾ।
ਜਾ ਮੈਂ ਕੱਕ ਲੱਗ ਪਈ।
ਮੈਂ ਭਾਈ ਪਕੌੜਾ ਨਹੀਂ ਮਿਲਿਆ ਲੱਗਦਾ
ਆਇਆ ਸੰਦੀਪ, ਆਇਆ ਤੂੰ ਵੀ।
ਕੋਈ ਨਹੀਂ, ਖਾਓ ਤੁਸੀਂ।
ਬੇਟੂ।
ਲੈ ਵੀ ਇੱਧਰ ਵੀ ਲਾਤਾ ਪੰਘੂੜਾ, ਮਾਮੇ ਨੇ ਕੱਢਿਆ ਬਿਜਲੀ ਵਾਲਾ ਪੰਘੂੜਾ ਹੈ।
अभी आएगा मजा बिटू। अभी अभी आएगा मजा, अभी तेरे को झूठा देते हैं। ਕਿਧਰ ਨੂੰ ਸਰ ਕਰਨਾ? ਓ ਸ਼ੇਰਾ, ਓਏ ਸ਼ੇਰਾ, ਮੈਂ ਥੱਕ ਗਿਆ, ਤੂੰ ਭਾਰਾ ਹੀ ਬੜਾ ਵਾ। ਵਾਹ ਵਾਹ, ਬਸ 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 ਬਸ, ਇੰਨਾ ਕੁ ਤਾਂ ਹੈਗਾ ਹੈ। ਪਹਿਲਾਂ ਉਹਨਾਂ ਦਾ
ਲੈ
ਤੇਜ਼
ਮੜਾ ਮੜਾ ਖਿਡੌਣਾ ਦੇ ਦਈਏ ਮਾੜਾ ਜਿਹਾ ਇਸ ਲਈ ਕਿਤਾ।
ਚੱਲਦਾ। ਹਾਂ ਵਧੀਆ ਕੰਮ।
ਓਹੋ, ਬੱਦਾ ਹੀ ਮੈਂ ਵੀ ਆਖਾਂ ਚੱਲਣ ਕੋਣੀ ਰੁਕੀ ਕੋ ਜਾਂਦਾ, ਮੇਰੀ ਬੇਇੱਜ਼ਤੀ ਕੋ ਕਰਾਉਣ ਡਿਆ ਵਾ ਵੇ ਬੱਦਾ ਯਾਰ।
ਬੱਦਾ ਥੋੜੀ ਆ, ਉਹ ਰੱਸੀ ਥੱਲੇ ਆ ਗਈ।
ਆਹ ਕਰਤਾ ਢਿੱਲਾ ਹੁਣ, ਹੁਣ ਵੇਖਿਆ ਚੱਲ ਪਿਆ। ਮੈਂ ਵੀ ਆਖਾਂ ਚੱਲਣ ਕੋਈ ਡਿਆ।
ਰੱਸੀ ਥੱਲੇ ਬੰਦ ਕੀਤੀ ਨਾ ਤੁਸੀਂ, ਬੰਨੀ ਹੈ ਨਾ।
ਬੰਨੀ ਸੀਗੀ, ਹੁਣ ਠੀਕ ਆ, ਹੁਣ ਕਰਤੀ ਲੂਜ, ਹੁਣ ਠੀਕ ਹੈ, ਠੀਕ ਹੈ।
ਲੈ ਵੀ
ਲੱਤਾਂ ਤੇ ਉਹਦੇ ਉਰੇ ਤੋਂ ਗੇਟ ਉਹਦੇ ਮਾੜਾ ਜਿਹਾ।
ਘੁਮਾ ਕੇ ਫਿਰ ਕੋਸਾ ਮੁਰੇ ਹੋਏ ਕੋਸਾ
ਤੂੰ ਸਿੱਖਣ ਦੀ ਅਜੇ ਸਿੱਖਣ ਦੇ ਵੇਖੀ, ਉੱਤੇ ਨਾ ਸੁੱਟ ਲਿਓ, ਉੱਤੇ ਨਾ ਸੁੱਟ ਲਿਓ
ਨਹੀਂ
ਕੋਸਾ ਮੁਰੇ।
ਯਾਰ।
ਨਹੀਂ ਨਹੀਂ, ਠੀਕ ਹੈ ਯਾਰ।
ਬਹਿ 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 ਬਸ ਠੀਕ ਹੈ, ਬਸ ਠੀਕ ਹੈ, ਬਹਿ ਜਾ ਬਹਿ ਜਾ ਬਹਿ
ਹਾਂ ਨਾ, ਆਉਂਦੀ ਤੇ ਹੈਗੀ ਜਾਚ, ਪਰ
ਚੱਲ ਏਦਾਂ ਹੀ ਬੈਠ।
ਉਹ ਬਹਿ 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 ਜਾਓ
ਇਹਦੇ ਖਿਲਾਰਾਂ ਦੀ ਜਾਚ ਸਿੱਖਣ ਦੇ ਪਹਿਲਾਂ ਅਜੇ।
ਨਹੀਂ, ਬਹਿਣਾ ਨਹੀਂ ਆ।
ਬਹਿ ਏਦਾਂ ਹੀ।
ਹਾਂ, ਨਹੀਂ ਬਹਿ ਜਾ।
ਉਹ ਵੇਖੀ ਕਿਤੇ ਐ ਨੂੰ ਆ ਜਾਣੀ, ਐ ਨੂੰ।
ਡਿੱਗ ਆਹੋ।
ਨਹੀਂ ਆਉਂਦੀ, ਨਹੀਂ ਆਉਂਦੀ ਯਾਰ।
ਮੈਂ ਮੈਂ ਤੈਨੂੰ ਸਾਹ ਵੇ ਯਾਰ, ਆ ਜਾਣੀ,
ਨਹੀਂ,
ਇੱਧਰ ਵਾਲਾ ਪੈਰ ਵੀ ਲਾ ਕੇ ਰੱਖ, ਇੱਧਰ ਵਾਲਾ ਪੈਰ।
ਆ ਜਾਣੀ। ਇਧਰ ਪੈਰ ਲਾ ਨਾ ਠਾਂ, ਮੈਂ ਥੋੜੀ ਲੈ ਉਹਦੇ ਪੈਰ ਨਹੀਂ ਪਹੁੰਚਣੇ ਉਹ ਕਰੇ। ਲੈ ਲੈ ਲੈ, ਪੈਰ ਤੂੰ ਤੋਂ ਕਾਂਡੀ ਠਾਂ ਨੂੰ।
ਏਦਾਂ ਖਿੱਚ ਤੁਹਾਡੀ।
ਚੱਲ ਫੜ ਕੇ ਰੱਖੇ, ਬਾਜੀ ਪੈ ਜਾਣੀ ਇਧਰੋਂ, ਆਪਣੇ ਨੂੰ ਖਿੱਚ ਕੇ ਰੱਖੀ ਸਕੂਟਰੀ।
ਨਹੀਂ ਨਹੀਂ, ਉਹ ਡ- ਦਸ ਯਾਰ ਨੂੰ ਬਹਿਣ ਤੋਂ ਇਦਾਂ
ਬਾਜੀ ਹੱਥ ਰੱਖਿਓ, ਬਾਜੀ ਪੈ ਜਾਣੀ ਮੈਨੂੰ ਲੱਗਦਾ।
ਨਹੀਂ, ਮੈਂ ਫੜੀ ਆ।
ਨਹੀਂ ਪੈਂਦੀ।
ਚੱਲ ਠੀਕ ਹੈ।
ਬਸ ਠੀਕ, ਹੁਣ ਫੋਟੋ ਖਿੱਚਣ ਦੇ ਖੜੀ ਸਕੂਟਰੀ ਤੇ ਫੋਟੋ।
ਇਹ ਰੀਲ ਬਣਾ ਮੈਂ। ਚੱਲ ਹੱਸੋ ਇੱਕ ਦੂਜੇ ਵੱਲ ਵੇਖ ਕੇ।
ਬਾਬੇ ਦੇ ਵਿਆਹ ਤੱਕ
ਮੈਂ ਕਹਿੰਦੀ ਮੈਂ ਰਹਿ
ਕਾਕਾ
ਐਕਟਿਵਾ ਸਿੱਖ
ਗਈ।
ਦੋ।
ਲੈਣੀ, ਐਕਟਿਵਾ ਜਾਣਾ।
ਕਰੋ
ਹਾਂਜੀ, ਚੱਲ ਚੱਲ। ਬੱਚਿਆਂ ਨੂੰ ਘਰ ਛੱਡ ਕੇ ਐਕਟਿਵਾ।
ਚੱਲ ਬਸ ਬਣ ਗਈ ਰੀਲ। ਧਿਆਨ ਨਾਲ, ਸਟੈਂਡ ਲੱਗਾ ਹੀ ਨਾ, ਹੋਈ ਨਹੀਂ ਕਰਦੇ ਟੇਢੀ।
ਸਟੈਂਡ ਲੱਗਾ ਵਾ। ਕਰ ਦੋ ਪੈਰ ਨਾ ਆਵੇ।
ਧਿਆਨ ਨਾਲ ਪੈਰ ਪਰਾਂ ਕਰ।
ਮੈਂ ਪਰੇ ਕਰ ਲਾ।
ਚਲੋ ਸਿੱਖ ਲਈ ਜਾਚ, ਠੀਕ ਆ, ਲਾ ਦੋ ਹੁਣ ਨੁੱਕਰੇ।
ਬਾਏ ਬਾਏ ਯੋ ਤਾਂ ਇੱਕ ਇੱਕ ਦੀ ਵਾਰੀ ਹੋਰ ਸਕੂਟਰੀ ਫੜਾਈ ਨਾ ਇਹਨਾਂ ਨੂੰ ਤੇ ਸੋਲਾਂ ਸਤਾਰਾਂ ਮਿੰਟ ਦਾ ਵਲੌਗ ਬਣ ਜਾਣਾ।
ਹੂੰ ਮੇਰਾ ਪੁੱਤ ਸੌਂ ਰਿਹਾ ਹੈ। ਸੌਵਾਂ ਤੋਂ ਇਹਨੇ ਫਿਰ ਤੁਹਾਡੇ ਵਾਸਤੇ ਕੇਕ ਆਉਣਾ, ਠਹਿਰ ਕੇ ਕੱਟਣਾ ਹੈ। ਕੀ ਕਹਿਣ ਡਈ ਆ? ਫਿਸ਼? ਕਿਹੜੀ ਫਿਸ਼? ਕਿੱਥੇ ਆ?
ਆ ਵੇ ਆ ਲੈ ਆ।
ਅੱਛਾ, ਇਹ ਚ ਲੱਗਿਆ ਹੈਂਡਲ ਜਿਹਦੇ ਨਾਲ ਘੁੰਮਣ ਡਿਆ। ਅੱਛਾ ਅੱਛਾ।
ਲੈ ਕੱਢਣੀ।
ਉਹ ਇਹ ਨੀ ਨਿਕਲਣੀ, ਰਹਿਣ ਦੇ ਫਿਸ਼, ਉਹ ਵਿੱਚੇ ਫਸੀ ਅੜੀ ਹੋਣੀ ਨਾਲ।
ਉਹ ਮੱਛੀ ਨੂੰ ਕਹਿਣ ਡਈ।
ਇਦਾਂ ਨਹੀਂ, ਇਦਾਂ ਨਹੀਂ, ਇਹਨੂੰ ਪਰਾਂ ਕਰ, ਇਹਨੂੰ ਪਰਾਂ ਕਰ। ਨਾਲੇ ਮੁੰਡਾ ਵਾ ਵੇਂਦਰ, ਮੁੰਡਾ ਵੇਂਦਰ ਉਹੀ ਨਹੀਂ ਹੋ ਗਿਆ ਵੇਂਦਰ ਵੇਂਦਰ।
ਉਹ ਉਹ ਭਾਵੇਂ ਰਹਿਣ ਦੇ।
ਚੱਲ ਬਸ ਹੁਣ ਪਿੱਛੇ ਹੋ ਜਾ ਹੁਣ। ਆਹ ਟੀਕਾ ਲੱਗ ਗਿਆ, ਲੱਗ ਗਿਆ, ਲੱਗ ਗਿਆ, ਲੱਗ ਗਿਆ, ਲੱਗ ਗਿਆ, ਟੀਕਾ ਲੱਗ ਗਿਆ, ਲੱਗ ਗਿਆ, ਲੱਗ ਗਿਆ, ਲੱਗ ਗਿਆ। ਚੱਲ ਇੱਧਰ ਹੋ ਜਾ, ਹੋ ਜਾ, ਹੋ ਜਾ।
ਚੱਲ ਵੇਖ ਲੈਂਦੇ, ਵੇਖ
ਕੀ ਆ ਵਿੱਚ ਇਹ ਕਿੱਲੇ ਨੂੰ ਕੱਢਣੀ ਆ ਉਹਦੀ ਮੈਨੂੰ ਪਤਾ ਫੇਸ ਆਏ ਨਹੀਂ ਕਦੇ ਨਹੀਂ ਮੇਰੀ ਫੇਸ ਨਹੀਂ, ਮੇਰੇ ਪੁੱਤ ਦੀ ਫੇਸ ਨਹੀਂ ਕਿਤੇ।
ਵੇਖ ਲੈਂਦੇ ਯਾਰ, ਵੇਖ ਲੈਂਦੇ ਫਿਸ਼।
ਕਿੱਥੇ ਆ? ਆ ਫੇਸ ਹੀ ਓਏ। ਤਾਰਾ ਕਿੱਥੇ? ਤਾਰਾ ਹੈ ਆਈ ਤਾਰਾ।
ਨੀਵਾ ਬੜਾ।
ਫੇਸ ਕਿੱਥੇ? ਪੇਚੇ
ਇਹਨੂੰ ਭਾਲਣਾ ਅੱਗੇ, ਅੱਗੇ ਨਹੀਂ ਖਿਲਾਉਣਾ ਇਹਨੂੰ।
ਰਹਿਣ ਦੇ, ਇਹਨੂੰ ਇਹਨੂੰ ਕਿਤੇ ਫੜ ਕੇ ਰਹਿਣਾ ਯਾਰ।
ਚਲੋ।
ਦੇਖੋ ਆਹ ਸਪੈਸ਼ਲ ਮੈਂ ਸਟੋਨ ਲਵਾਏ ਆਪਣਾ ਉਹ ਸੁੱਕਣੇ ਪਾਉਣ ਵਾਸਤੇ। ਹਾਂ, ਮੈਟ ਨੀ ਜਿਹੜੇ ਪੈਰ ਰੱਖਣ ਵਾਲੇ, ਉਹ ਤਾਂ ਮੈਂ ਸਪੈਸ਼ਲ ਲਵਾਏ ਉਧਰਲੀ ਸਾਈਡ ਤੇ, ਮੈਂ ਉਹ ਤੇ ਮੈਟ ਸੁੱਕਣੇ ਪਾ।
ਆਹੋ। ਚਲੋ।
ਵਾਹਿਗੁਰੂ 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 ਵਾਹਿਗੁਰੂ।
ਲੈ ਵੀ ਆਹ ਟਾਇਰ ਪਵਾਇਆ ਨਵਾਂ ਮੈਂ ਆਹ ਗੱਡੀ ਦਾ, ਪਤਾ ਤੈਨੂੰ?
ਅਗਲਾ
ਅਗਲਾ ਪਵਾਇਆ ਨਵਾਂ, ਨਵਾਂ ਨਹੀਂ ਸੈਕਿੰਡ ਹੈਂਡ ਹੀ ਪਵਾਇਆ ਮਤਲਬ।
ਪਰ ਠੀਕ ਆ, ਫਿਰ ਵੀ ਹੈਗੇ ਅਜੇ ਪੰਜਾਹ ਪਰਸੈਂਟ ਸੱਠ ਹੈਗੇ ਅਜੇ।
ਉੱਡ ਗਿਆ ਸੀ ਬਿਲਕੁਲ। ਹੂੰ ਗੱਡੀ।
ਵਧੀਆ।
ਜਾ ਦੁੱਧ ਪਿਆ ਰਿਹਾ ਮਾਮਾ ਜੀ, ਦੁੱਧ ਪਿਆ ਰਹੇ।
ਹਾਂ।
ਕਿੰਨਾ ਮਸਤ ਹੋਇਆ ਮਾਮੇ ਕੋ ਜਾ ਕੇ।
ਮੇਰੇ ਭਾਣਜੇ ਨੇ ਆਉਣਾ, ਮੈਂ ਭਾ ਮਿੰਟਾਂ ਮਿੰਟ ਦੀ ਡੈਕੋਰੇਸ਼ਨ ਕੀਤੀ, ਮੈਂ ਵੀ ਮੇਰੇ ਭਾਣਜੇ ਨੇ ਆਉਣਾ ਕਿ ਨਹੀਂ ਵੀ ਮਿੱਤਰਾ।
ਕੀਤੀ ਆ ਬਹੁਤ ਵਧੀਆ।
ਕੋਈ ਨੀ, ਤੇਰੇ ਵਾਸਤੇ ਨਾ ਮੇਰੇ ਕੋਲ ਦੂਜਾ ਭੁੰਗੜਾ ਵੀ ਹੈਗਾ ਜੀ। ਹੁਣ ਘਰ ਦੇ ਕਹਿੰਦੇ ਦੂਜਾ ਕੱਢਦੇ, ਮੈਂ ਨਾ, ਮੈਂ ਇੰਨੇ ਵਧੀਆ ਭੁੰਗੜਾ ਕੱਢਦੇ ਆਪਾਂ ਫਸਟ ਕਲਾਸ। ਵਧੀਆ ਸੁੱਤਾ ਰਿਹਾ ਹੁਣੇ, ਕੀ ਟਾਈਮ ਹੋ ਗਿਆ?
ਆਹੋ, ਹੁਣੇ ਉੱਠਿਆ ਵਾ।
ਹਾਂ, ਹੁਣੇ ਉੱਠਿਆ ਜੀ।
ਚੱਲ।
ਇਹ ਹੁਣ ਪੀ ਕੇ ਨਾ ਦੁੱਧ ਨੇ ਸੌ ਜਾਣਾ, ਫਿਰ ਇਹਨੇ ਨੌ ਕੁ ਵਜੇ ਉੱਠਣਾ।
ਅੱਛਾ, ਫਿਰ ਫਿਰ ਸਾਰੀ ਰਾਤ ਜਾਗਣਾ ਫਿਰ?
ਫਿਰ ਪੀ ਕੇ ਫਿਰ ਗਿਆਰਾਂ ਵਜੇ ਉੱਠਣਾ। ਫਿਰ ਗਿਆਰਾਂ ਵਜੇ ਉੱਠ ਕੇ ਫਿਰ।
ਪੁੱਤ ਮੈਂ ਬਖਸ਼ਣਾ ਨਹੀਂ ਇਸ ਮਾਮਲੇ 'ਚ, ਮੈਂ ਬਖਸ਼ਣਾ ਹੁੰਦਾ ਨਹੀਂ ਮੈਂ
ਨਹੀਂ, ਹੁਣ ਨਹੀਂ, ਹੁਣ ਹੁਣ ਤਾਂ ਪੰਜ ਵਜੇ ਉੱਠਦਾ ਵੈਸੇ ਹਨਾ।
ਨਹੀਂ, ਹੁਣ ਮਤਲਬ ਹੁਣ ਦਾ ਪੀਤਾ ਦੁੱਧ ਇਹਨੇ ਫਿਰ ਅੱਠ ਵਜੇ।
ਆਹੋ, ਮੁੜ ਕੇ ਅੱਠ ਨੌ ਵਜੇ ਉੱਠਣਾ ਤੇ ਮੁੜ ਕੇ ਫੇਰ ਇਹਨੇ ਵਿਚਾਰੇ ਨੇ ਸੌ ਜਾਣਾ, ਫਿਰ ਪੰਜ ਵਜੇ ਉੱਠਦਾ। ਹੁਣ ਨੀ ਰਾਤ ਤੰਗ ਕਰਦਾ ਵਿਚਾਰਾ।
ਹੁਣ ਨਹੀਂ ਤੰਗ ਕਰਦਾ।
ਹੁਣ ਬਾਰਾਂ ਵਜੇ ਸੌ ਜਾਂਦਾ, ਫਿਰ ਚਾਰ ਵਜੇ ਉੱਠਦਾ। ਚਾਰ ਵਜੇ।
ਚਾਰ ਪੰਜ ਵਜੇ।
ਇੱਥੇ ਪੁੱਤ ਤਾਂ ਤੰਗ ਨਹੀਂ ਕਰਨਾ ਹੁੰਦਾ ਸਾਂ, ਮੈਂ ਥੋੜਾ ਜਿਹਾ ਹੈਗਾ ਕੱਬਾ, ਠੀਕ ਹੈ।
ਹੂੰ।
ਚਲੋ ਜੀ, ਸ਼ਾਹ ਸ਼ਾਹ ਲੈ ਲਓ, ਸ਼ਾਹ ਲੈ ਲਓ। ਬੁੱਗਾ ਸਾਫ਼ ਕਰ ਲਈ।
ਤਾਂ ਅਹ, ਉਹ ਮੋਢੇ ਨਾਲ ਲਾ ਲਾ, ਮੋਢੇ ਨਾਲ।
ਆਹਾ, ਹੁਣ ਵੀ ਲਬੇੜੀ ਓਏ। ਰੋਜਾ ਲਾਉਣਾ ਬੁੱਗਾ ਸਾਫ਼ ਕਰ ਦੀ ਮਾਸਾ ਪਹਿਲਾਂ।
ਲਓ ਜੀ, ਕੇਕ ਲੈਣ ਤਾ ਆ ਤੇ ਹੁਣ ਕੇਕ ਕੇਕ ਕੱਟਣ ਦੀ ਤਿਆਰੀ।
ਚਲੋ ਆ ਗਿਆ ਕੇਕ ਕੱਟਣਾ ਇਹਨੂੰ ਕਿ ਉੱਠੂਗਾ ਫੇਰ ਹੀ ਕੇਕ ਕੱਟੂਗਾ। ਚਲੋ ਵੀ ਕੇਕ ਕਟਾਈਏ।
ਇੱਧਰ ਪਾਪਾ ਸਵਾ ਰਹੇ ਨੇ
ਕਹਿੰਦੇ ਨੀਂਦ ਨਹੀਂ ਆ ਰਹੀ ਹੈ।
ਫਤਿਹ ਨੂੰ। ਮੈਂ ਸਵਾਇਆ ਤੇ ਇਹਨਾਂ ਨੂੰ ਫੇਰ ਠਾਲਤਾ ਨੂੰ।
ਸਾਹਿਬ ਜੀ, ਚਲੋ ਉੱਠੀਏ। ਹੁਣ ਕੇਕ ਆ ਗਿਆ, ਫਤਿਹ ਹੋ ਗਿਆ।
ਲਓ ਜੀ, ਕੇਕ ਬਹੁਤ ਹੀ ਪਿਆਰਾ ਬਣਾਇਆ, ਬਹੁਤ ਹੀ ਸੋਹਣਾ। ਆਹ ਵਾਲਾ ਕੇਕ ਹੈ, ਬਹੁਤ ਹੀ ਸੋਹਣਾ ਕੇਕ ਹੈ।
ਠੀਕ ਆ, ਆਹ ਕਮੀਜ਼ ਜੀ ਬਣਾਈ ਹੈ।
ਹਮ, ਬਹੁਤ ਵਧੀਆ।
ਠੀਕ ਆ, ਆ ਵੀ ਆ ਵੀ ਪੈਰ ਵੀ ਬਣਾਏ ਆ, ਪੈਰ ਵੀ ਬਣਾਏ ਆ, ਪੈਰ ਆ। ਬੇਬੀ ਲਿਖਿਆ, welcome baby.
ਹਮ ਕਲਰ ਵੀ ਸੋਹਣਾ ਸਾਡੇ, ਸਕਾਈ
ਠੀਕ ਹੈ, ਠੀਕ ਆ ਮੰਮੀ ਕੇਕ।
ਰੈੱਡ ਹੋਣਾ ਚਾਹੀਦਾ ਸੀ।
ਬਲੂ, ਸਕਾਈ ਬਲੂ।
ਫਤਿਹ ਉਧਰ ਕੇਕ ਆਇਆ, ਫਤਿਹ ਉਧਰ
ਰੈੱਡ
ਮੈਂ ਰੈੱਡ ਕਲਰ
ਕੇਕ।
ਵੀ ਤਾਂ ਹੀ ਥੋੜਾ ਵਿੱਚ ਕੀਤਾ ਰੈੱਡ ਵੀ।
ਵਾਲਾ।
ਉਹ ਅਸਲ 'ਚ ਨਾ ਆਹ ਰੈੱਡ ਮੇਰੇ ਦਿਮਾਗ 'ਚੋਂ ਨਿਕਲ ਗਿਆ ਨਾ, ਉਹਨੂੰ ਮੈਨੂੰ ਕਹਿਣਾ ਚਾਹੀਦਾ ਵੀ ਆਹ ਚਿੱਟੇ ਫੁੱਲ ਇਹ ਵੀ ਰੈੱਡ ਕਰਨੇ, ਚਾਰੇ ਕਿਨਾਰੇ ਵੀ ਰੈੱਡ ਕਰਨੇ ਤੇ welcome ਤੇ ਬੇਬੀ ਜਿਹੜਾ ਨਹੀਂ ਇਹ ਸਾਰਾ ਆ ਵੀ ਰੈੱਡ, ਆ ਸਾਰਾ ਰੈੱਡ ਚਾਹੀਦਾ ਸੀ। ਬਾਕੀ ਸਕਾਈ ਬਲੂ ਚੱਲਣਾ ਹੈ।
ਹਮ ਨਹੀਂ, ਬਹੁਤ ਹੀ ਸੋਹਣਾ।
ਠੀਕ ਆ,
ਇਹਨੂੰ ਸੈਂਟਰ ਚ ਕਰ।
ਠੀਕ ਹੈ, ਸੈਂਟਰ 'ਚ।
ਹਵਾ ਤੇ ਜ਼ਿਆਦਾ ਨਹੀਂ ਵਾਪਸ, ਹਵਾ ਜ਼ਿਆਦਾ ਸੁੱਟਣ ਡਿਆ ਜਾਣ ਲੱਗਾ। ਫਤਿਹ ਉੱਠੋ, ਉੱਠੋ ਤੇ ਕੇਕ ਆਇਆ ਵੇਖੋ। ਹੂੰ
ਚਲੋ ਜੀ ਆਪਾਂ,
ਚਲੋ ਉੱਠੋ, ਉੱਠੋ।
ਚਲੋ ਜੀ, ਕੱਟੋ ਬਈ ਕੇਕ ਬਈ। ਫੂਕ ਮਾਰੋ ਤੁਸੀਂ ਦੋਵੇਂ ਜਾਣੇ,
ਚਲੋ ਵੀ, ਮਾਰੋ ਮਾਰੋ ਫੂਕ। ਚਲੋ ਫਤਿਹ, ਚਲੋ ਫਤਿਹ, ਮਾਰੋ ਫੂਕ।
ਫੂਕ ਮਾਰੋ, ਫੂਕ ਕਰਨ ਮਾਰ। ਚਲੋ ਚਲੋ, ਤਾੜੀ
ਤਾੜੀ ਮਾਰ
ਤਾੜੀ ਮਾਰ ਮਾਰ।
ਮਾਰ ਦੇ।
Welcome.
ਫਤਿਹ, ਚਲੋ ਕੇਕ ਤੇ ਕੱਟਦੇ ਹੁਣ, cake ਕੱਟੋ।
Welcome ਫਤਿਹ ਦੋਤਾ।
ਰੋ ਪਿਆ ਇਹ, ਕਹਿੰਦਾ ਮੈਂ ਕੱਟਣਾ ਵਾ।
ਹੁਣ ਹੁਣ ਉਹ ਵੀ ਹੰਗਾਰਾ ਭਾਂਡੇ ਆਵਾਜ਼ ਸੁਣ ਕੇ।
ਬਸ ਮੰਮਾ ਮਾੜਾ ਜਿਹਾ ਇਹਨਾਂ ਦੇ ਮੂੰਹ ਨੂੰ ਲਾ ਦੋ, ਬਸ ਠੀਕ ਆ ਗਏ। ਲਓ ਜੀ ਭਾਜੀ, ਇਹ ਲੈ ਭਾਜੀ ਨੂੰ ਮੈਂ ਖਵਾਉਣਾ। ਇਹ ਆ ਰੱਖੋ ਭਾਜੀ।
ਕਹਿੰਦੇ ਲਾਈਏ ਕੱਟ ਕੇ।
ਕਿਦਾਂ ਲੱਗਾ?
ਮੰਮੀ ਤੁਸੀਂ ਵੀ ਅੱਗੇ ਲਿਆਓ ਹੁਣ, ਜਿੱਦਾਂ ਡੈਡੀ ਨੇ ਲਿਆਂਦੇ।
ਵਿੱਚ ਵੇਖ ਲਓ ਕਿਹੜਾ ਕਲਰ।
ਕਿੱਦਾਂ
ਇਹ ਮਾੜਾ ਜਿਹਾ ਲਾ ਦਈਏ, ਮੈਂ ਆਪਣੇ ਨਾਮ ਮਤ ਜਿਹਾ।
ਮੂੰਹ ਦਿਖਣ ਨੀ ਡਿਆ। ਚੱਲ
ਇਹ ਲਾ ਜੀ।
ਹੱਸਣ ਡਿਆ, ਹੱਸਣ ਡਿਆ।
ਚੱਲ।
ਹੱਸ ਪਿਆ, ਹੱਸ ਪਿਆ ਨਾ। ਚਲੋ ਠੀਕ ਹੈ।
ਨੂੰ ਵਧਾਈਆਂ, ਲੱਖ ਲੱਖ ਵਧਾਈਆਂ।
ਤੁਸੀਂ ਵੀ ਤੇ ਇਹ ਬਹੁਤ ਮਹਾਰਾਜ ਤੁਹਾਨੂੰ।
ਸਾਰਿਆਂ ਨੇ ਦੁਨੀਆ ਦੇ ਨਾਲ ਰਲਾਇਆ, ਸਹੀ ਗੱਲ ਆ ਬਈ। ਚਲੋ ਮੈਂ ਇਹ ਲੜ ਜੀ ਏਸੀ ਲਾ ਦੋ ਮੰਮੀ, ਲੱਗ ਗਿਆ ਉਹਨੂੰ ਮੁੰਡੇ ਨੂੰ ਗਰਮੀ ਲੱਗਣ ਡਈ ਆ, ਸਾਹਮਣੇ ਪਿਆ ਰਿਮੋਟ, ਏਸੀ ਲਾ ਦੋ।
ਇੱਕ ਸਾਡੀ ਦੋਵਾਂ ਫੋਟੋ ਖਿੱਚ
ਸੇ ਮੰਮੀ ਕਹਿਣ ਡੇ ਆ ਏਸੀਆਂ ਗੱਡੀਆਂ ਕਾਰਾਂ ਜਿੰਨੀਆਂ ਮਰਜ਼ੀ ਹੋਣ, ਜਿੰਨੀ ਦੇਰ ਜੀ ਨਾ ਘਰ ਦੇ ਵਿੱਚ ਹੋਵੇ ਤੇ ਕੁਝ ਚੰਗਾ ਨਹੀਂ ਲੱਗਦਾ ਵੀ।
ਇੱਕ ਸਾਡੀ ਇੱਕ ਮੈਂ ਕਿੱਦਾਂ ਸਾਡੀ ਫੋਟੋ।
ਫੋਟੋ ਫੋਟੋ ਲਓ ਜੀ ਲਓ।
ਤੁਸੀਂ ਇੱਧਰ ਆਇਓ।
ਇੱਧਰ ਆ ਜਾਓ ਮੰਮੀ ਨਾਲ, ਆ ਜਾਓ ਇੱਧਰ ਸਾਈਡ ਆ ਜਾਓ, ਆ ਜਾਓ ਨਾਲ।
ਆਉਂਦੀ ਆ ਫੋਟੋ।
ਹਾਂ।
ਹਾਂ ਆਉਂਦੇ ਆਉਂਦੇ ਆ ਲਓ ਭਾਈ।
ਪਸੰਦ ਆਇਆ ਜੇ ਅਗਲੀ ਵਾਰੀ ਟਰਾਈ ਕਰੂੰਗਾ।
ਆਏ ਵਾ ਵੱਡਾ।
ਜਾਓ ਡੈਡੀ ਜੀ ਤੁਸੀਂ ਨਾਲ ਮਾੜਾ ਜਿਹਾ। ਸੰਦੀਪ ਆ ਜਾ ਬਾਹਰ ਆ ਜਾ।
ਦਾਦੀ ਦੰਦ
ਆਓ। ਧਿਆਨ ਨਾਲ ਉੱਡ ਨਾ ਜਾਣ।
ਨਾ ਪੋਲਾ ਨਾ ਪਾ।
ਕਾਕਾ ਸਾਡਾ ਸਾਰਿਆਂ ਨਾਲੋਂ ਵਧੀਆ।
ਲਓ ਜੀ, ਵਲੌਗ ਦਾ ਕਰਦੇ ਹਾਂ ਇੱਥੇ ਐਂਡ। ਹਰਗੁਣ ਕਰ ਰਹੀ ਹੈ ਸੈਰ।
ਓਏ ਫੁੱਫੂ ਫੁੱਫੂ ਆਏ।
ਹਾਂਜੀ, ਕਾਹਦੀ ਸੈਰ ਹੋਣ ਡਈ? ਚਲੋ ਠੀਕ ਆ, ਫਿਰ ਮਿਲਦੇ ਹਾਂ ਫਿਰ ਨੈਕਸਟ ਵਲੌਗ 'ਚ। ਬਾਏ ਬਾਏ, ਗੁੱਡ ਨਾਈਟ, ਰੱਬ ਰਾਖਾ।
ਅਰਗੁਣ ਆਇਓ ਕਾਕੁਣ, ਓਏ ਕਾਕੁਣ।